ਹਾਂਜੀ, ਕਿੱਦਾਂ ਸਾਰੇ ਵੀਰ ਭਰਾ? ਉਮੀਦ ਕਰਦਾ ਸਾਰੇ ਠੀਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ ਉਸ ਪਰਮਾਤਮਾ ਦੀ ਕਿਰਪਾ ਦੇ ਨਾਲ। ਅੱਜ ਦੇ ਟੂਰਨਾਮੈਂਟ ਦੱਸਣ ਜਾ ਰਹੇ ਹਾਂ। ਅੱਜ ਵੀ ਸਿਰੇ ਦੇ ਮੈਚ ਤੇ ਅੱਜ ਵੀ ਗੱਲਾਂ ਸਿਰੇ ਹੀ ਲੱਗਣੀਆਂ, ਅੱਜ ਵੀ ਲੱਖਾਂ ਦੇ ਫੈਸਲੇ ਹੋਣੇ ਆ, ਵੱਡੇ ਕੱਪ ਆ, ਉਹਨਾਂ ਬਾਰੇ ਦੱਸਾਂਗੇ। ਉਸ ਤੋਂ ਪਹਿਲਾਂ ਨਵੇਂ ਆਏ ਆ ਜਿਹੜੇ ਭਰਾ, ਸਬਸਕ੍ਰਾਈਬ ਨਹੀਂ ਕਰਦੇ, ਜ਼ਰੂਰ ਕਰਕੇ ਜਾਇਆ ਕਰੋ। Kabaddi ਦੀਆਂ ਵੀਡੀਓ ਇਸ ਚੈਨਲ ਤੇ ਆਪਾਂ ਪਾਉਣੇ ਰਹਿੰਦੇ ਆ, ਲਾਈਕ ਵੀ ਜ਼ਰੂਰ ਕਰਿਓ। ਟੂਰਨਾਮੈਂਟ, ਪਹਿਲਾ ਟੂਰਨਾਮੈਂਟ ਮੇਰੇ ਵੀਰੋ ਫਤਿਹਗੜ੍ਹ ਸਭਰਾਂ ਦੇ ਵਿੱਚ ਅੱਜ ਦਾ ਟੌਪ ਦਾ ਕਬੱਡੀ ਕੱਪ। ਅੱਜ ਇੱਥੇ ਵੀ ਵੱਡੀਆਂ ਰੌਣਕਾਂ, ਵੱਡਾ ਟੂਰਨਾਮੈਂਟ ਕਰਵਾਇਆ ਜਾਣਾ। ਇੱਕ ਲੱਖ ਜੋ ਹੈ ਪਹਿਲਾ ਇਨਾਮ ਆ, ਇੱਕ ਲੱਖ ਤੋਂ ਉੱਪਰ ਇਨਾਮ, ਜਾਣੀ ਕਿ ਇੱਕ ਲੱਖ ਇਕਵੰਜਾ ਹਜ਼ਾਰ। ਦੂਜਾ ਇਨਾਮ ਇੱਕ ਲੱਖ ਇੱਕੀ ਹਜ਼ਾਰ ਆ ਤੇ ਬੈਸਟਾਂ ਨੂੰ ਮੋਟਰਸਾਈਕਲ ਦਿੱਤੇ ਜਾਣੇ ਆ। ਟੌਪ ਦੀਆਂ ਕਲੱਬਾਂ ਪਹੁੰਚ ਰਹੀਆਂ, ਚੋਲਾ ਸਾਹਿਬ ਸੁਰਖਪੁਰ ਯਾਦੇ ਦੀ ਟੀਮ ਜਾਣੀ ਕਿ ਤੇ ਚੋਲੇ ਵਾਲੇ ਅਰਸ਼ ਦੀ, ਦੋਨਾਂ ਨੇ ਮਿਲ ਕੇ ਵੱਡੀ ਟੀਮ ਇੱਥੇ ਪਹੁੰਚ ਰਹੀ ਆ ਮੇਰੇ ਵੀਰੋ। ਤੇ ਅੱਗੇ ਗੱਲ ਕਰੀਏ ਆਪਾਂ ਸਰਹਾਲਾ ਰੌਣੀਆਂ ਦੇ ਵਿੱਚ ਕਾਂਗੇ ਵਾਲਾ ਗੁਰਵਿੰਦਰ ਮੇਰੇ ਵੀਰੋ ਵੱਡੀ ਟੀਮ ਦੁੱਲਾ ਬੱਗਿਆਂ ਵਾਲਾ ਲੈ ਕੇ ਪਹੁੰਚ ਰਹੇ ਆ। ਸਰਹਾਲਾ ਰਣੀਆਂ ਵੀ ਇੱਥੇ ਖੇਡਣ ਜਾ ਰਹੀ ਆ। ਡੀਏਵੀ ਕੈਲੀਫੋਰਨੀਆ ਜਲੰਧਰ ਦੀ ਟੀਮ ਵੀ ਇਸ ਟੂਰਨਾਮੈਂਟ ਤੇ ਪਹੁੰਚ ਰਹੀ ਆ ਮੇਰੇ ਵੀਰੋ। ਵੱਡੇ ਖਿਡਾਰੀ ਤੇ ਵੱਡੀਆਂ ਟੀਮਾਂ ਇਸ ਕਬੱਡੀ ਕੱਪ ਤੇ ਅੱਜ ਤੁਹਾਨੂੰ ਦੇਖਣ ਨੂੰ ਮਿਲਣਗੀਆਂ ਮੇਰੇ ਵੀਰੋ। ਇਹ ਵੀ ਅੱਜ ਦੇ ਦਿਨ ਦਾ ਟੌਪ ਦਾ ਟੂਰਨਾਮੈਂਟ ਦਾ। ਤੇ ਇਸ ਤੋਂ ਅੱਗੇ ਭਲਾਣਾ ਜ਼ਿਲ੍ਹਾ ਕਪੂਰਥਲੇ ਦੇ ਵਿੱਚ ਨਾਰਥ ਇੰਡੀਆ ਦੇ ਫੈਡਰੇਸ਼ਨ ਦੇ ਮੈਚ ਹੋਣੇ ਆ। Kabaddi ਦਾ ਵੱਡਾ ਕਲੱਬ, ਵੱਡਾ ਕੱਪ ਅੱਜ ਨਾਰਥ ਫੈਡਰੇਸ਼ਨ ਦਾ ਇਸ ਜਗ੍ਹਾ ਤੇ ਵੀ ਇਸ ਟੂਰਨਾਮੈਂਟ, ਇਹ ਵੀ ਜੋ ਹੈ ਤੁਹਾਨੂੰ ਟੂਰਨਾਮੈਂਟ ਦੇਖਣ ਨੂੰ ਮਿਲਣਾ ਅੱਜ ਭਲਾਣੇ ਦੇ ਵਿੱਚ। ਇਸ ਤੋਂ ਅੱਗੇ ਅੱਜ ਐਮ ਐਲ ਕੇ ਹੋਣ ਜਾ ਰਹੀ ਆ ਮੇਜਰ ਲੀਗ ਮੇਰੇ ਵੀਰੋ। Dona Young ਦੇ ਵਿੱਚ ਢਾਈ ਲੱਖ ਪਹਿਲਾ, ਦੋ ਲੱਖ ਦੂਜਾ ਇਨਾਮ, ਬੈਸਟਾਂ ਨੂੰ ਇਕਵੰਜਾ ਹਜ਼ਾਰ ਆ। Bay of Plenty New Zealand, N R I Nakodar, Shahkot ਵਰਗੀਆਂ ਵੱਡੀਆਂ ਟੀਮਾਂ ਇਸ ਟੂਰਨਾਮੈਂਟ ਤੇ ਵੀ ਪਹੁੰਚ ਰਹੀਆਂ। ਇਸ ਟੂਰਨਾਮੈਂਟ ਤੇ ਵੀ ਵੱਡੀਆਂ ਜੋ ਹੈ ਟੀਮਾਂ ਤੇ ਵੱਡੇ ਖਿਡਾਰੀ ਅੱਜ ਤੁਹਾਨੂੰ ਦੇਖਣ ਨੂੰ ਮਿਲਣੇ ਆ। ਇਸ ਕਬੱਡੀ ਕੱਪ ਤੇ ਵੀ ਵੱਡੀਆਂ ਰੌਣਕਾਂ। ਇਹ ਤੁਹਾਨੂੰ ਵੱਡੀ ਅਪਡੇਟ ਦੇਣੀ ਸੀ ਅੱਜ ਦੇ ਟੌਪ ਦੇ ਟੂਰਨਾਮੈਂਟ। ਅੱਜ ਵੀ ਸਿਰਾ ਲੱਗੂ ਮੇਰੇ ਵੀਰੋ, ਅੱਜ ਵੀ ਗੱਲਾਂ ਲੱਗਣਗੀਆਂ ਟਿਕਾਣੇ। ਅਸੀਂ ਮਿਲਦੇ ਹਾਂ ਨਵੀਂ ਵੀਡੀਓ ਦੇ ਵਿੱਚ। ਨਵੇਂ ਆਏ ਆ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ। ਅੱਜ ਵੀ ਸਿਰੇ ਦੇ ਮੈਚ ਏਸੀ। ਮਿਲਦੇ ਹਾਂ ਨਵੀਂ ਵੀਡੀਓ ਦੇ ਵਿੱਚ, ਧੰਨਵਾਦ।